ਬੀਜੇਪੀ ਦਾ ਵਿਰੋਧ ਕਰ ਰਹੇ ਸੀ ਲਗਾਤਾਰ। ਇਸੇ ਕਾਰਨ ਪੁਲਿਸ ਜਿਹੜੀ ਉਹ ਛਾਪੇਮਾਰੀ ਕਰਦੀ ਸੀ। ਕੁਝ ਦਿਨ ਸਾਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਸੀਗਾ।
ਤੁਸੀਂ ਕਿਹਾ ਕਿ ਅਸੀਂ ਟੈਂਟ ਆ ਜਿਹੜਾ ਉਹ ਪੱਟ ਦਿੱਤਾ ਸੀ, ਹੋਰ ਕਈ ਥਾਵਾਂ ਦੇ ਉੱਤੇ ਵੀ ਤੁਸੀਂ ਟੈਂਟ ਪੱਟੇ। ਇਸ ਤਰੀਕੇ ਦੀ ਕਾਰਵਾਈ ਕਿਤੇ ਨਾ ਕਿਤੇ ਬਹੁਤ ਸਾਰੇ ਲੋਕੀ ਇਹ ਕਹਿੰਦੇ ਹੈਗੇ ਆ, ਜਦੋਂ ਹੇਠਾਂ ਕਮੈਂਟ ਵੀ ਦੇਖੇ ਆ, ਜਦੋਂ ਤੁਸੀਂ ਪੋਸਟਾਂ ਪਾਈਆਂ ਕਿ ਗੁੰਡਾਗਰਦੀ, ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਕਿਤੇ ਨਾ ਕਿਤੇ ਜਥੇਬੰਦਕ ਵੇ ਦੇ ਬਜਾਏ ਆ ਜਿਹੜੀ ਕਿਤੇ ਨਾ ਕਿਤੇ ਗੁੰਡਾਗਰਦੀ ਬਣ ਜਾਂਦੀ ਹੈ?
ਸਾਡੀਆਂ ਧੀਆਂ ਭੈਣਾਂ ਨੂੰ ਉਹਨਾਂ ਦੇ ਰਾਜ ਵਿੱਚ ਉਹਨਾਂ ਦੇ ਗੁੰਡੇ ਨੰਗੀਆਂ ਕਰ ਕਰਕੇ ਜਿਹੜੀਆਂ ਸੜਕਾਂ 'ਤੇ ਘੁਮਾਉਂਦੇ, ਕੀ ਉਹ ਗੁੰਡਾਗਰਦੀ ਨਹੀਂ? ਜਿਹੜੇ ਬਲਾਤਕਾਰੀਆਂ ਨੂੰ ਪੰਦਰਾਂ ਅਗਸਤ ਦੇ ਦਿਨ ਇਹ ਕਹਿ ਕੇ ਛੱਡ ਦੇਣਾ ਕਿ ਇਹਨਾਂ ਦਾ ਚਾਲ ਚੱਲਣ ਬਹੁਤ ਸਾਫ਼ ਆ, ਕੀ ਇਹ ਗੁੰਡਾਗਰਦੀ ਨਹੀਂ? ਗਊ ਰੱਖਿਆ ਦੇ ਨਾਮ 'ਤੇ ਲੋਕਾਂ ਦੇ ਕਤਲ ਕਰਦੇ ਨੇ, ਇਹ ਗੁੰਡਾਗਰਦੀ ਨਹੀਂ? ਧਰਮਾਂ ਦੇ ਨਾਮ 'ਤੇ ਲੋਕਾਂ ਨੂੰ ਲੜਾਉਣਾ, ਕੀ ਇਹ ਗੁੰਡਾਗਰਦੀ ਨਹੀਂ? ਕਿ ਜਿਸ ਤਰ੍ਹਾਂ ਦਾ ਰਾਜ ਪ੍ਰਬੰਧ ਬੀਜੇਪੀ ਲੈ ਕੇ ਆਉਣਾ ਚਾਹੁੰਦੀ ਆ ਵੀ ਉਹ ਇੱਕ ਗੁੰਡਾਗਰਦੀ ਵਾਲਾ, ਇੱਕ ਮਨੂ ਸਮ੍ਰਿਤੀ ਜਿਹੜੀ ਉਹ ਲਾਗੂ ਕਰਨੀ ਚਾਹੁੰਦੇ, ਉਹ ਕਹਿੰਦੇ ਕਿ ਅਸੀਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਜਿਹੜਾ ਉਹਨਾਂ ਦਾ ਵਿਰੋਧ ਵੱਧ ਤੋਂ ਵੱਧ ਹੋ ਰਿਹਾ ਸੀ।
ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈਗਾ, ਤੁਹਾਡੇ ਕੋਲੇ ਕੋਈ ਪੈਲੀ ਹੈ ਜਾਂ ਕੋਈ ਕਿਸਾਨੀ ਧੰਦਾ ਕਰਦੇ ਹੋ ਤੁਸੀਂ?
ਦੇਖੋ ਜੀ, ਮੈਂ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹਾਂ ਜੀ ਅਤੇ ਅਸੀਂ ਕਿਸਾਨੀ ਤਾਂ ਨਹੀਂ ਕਰਦੇ ਗੇ। ਉਹ ਚਿੱਟਾ ਇਹ ਨਹੀਂ ਦੇਖਦਾ ਕਿ ਉਹਨੇ ਕਿਸਾਨ ਦਾ ਘਰ ਬਰਬਾਦ ਕਰਨਾ, ਮਜ਼ਦੂਰ ਦਾ ਘਰ ਬਰਬਾਦ ਕਰਨਾ, ਕਿਸੇ ਵਪਾਰੀ ਦਾ ਕਰਨਾ ਜਾਂ ਕਿਸੇ ਲੀਡਰ ਦਾ ਕਰਨਾ, ਉਹ ਸਾਰਿਆਂ ਨੂੰ ਪ੍ਰਭਾਵਿਤ ਕਰਦਾ।
ਇੱਕ ਜੂਨ ਨੂੰ ਲੋਕਾਂ ਨੇ ਵੋਟਾਂ ਪਾਈਆਂ ਅਤੇ ਤਰ੍ਹਾਂ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਸਾਂਝੀਆਂ ਕੀਤੀਆਂ, ਉਂਗਲਾਂ ਦੇ ਉੱਤੇ ਨਿਸ਼ਾਨ ਦਿਖਾਏ ਗਏ ਅਤੇ ਨਾਲ ਨਾਲ ਬਹੁਤ ਸਾਰੇ ਲੋਕਾਂ ਨੇ ਇਹ ਵੀ ਪੋਸਟਾਂ ਸਾਂਝੀਆਂ ਕੀਤੀਆਂ, ਸਾਡੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਆ, ਲੋਕਤੰਤਰ ਆ, ਜਮਹੂਰੀਅਤ ਆ, ਪਰ ਜਮਹੂਰੀਅਤ ਆ ਜਿਹੜੀ ਉਹ ਕੁਛ ਕੁ ਲੋਕਾਂ ਦੇ ਲਈ ਆ। ਜ਼ਿਆਦਾਤਰ ਲੋਕ ਜੋ ਕਿਤੇ ਨਾ ਕਿਤੇ ਲੋਕਾਂ ਦੀ ਖਾਤਰ ਲੜਦੇ ਆ, ਉਹਨਾਂ ਦੇ ਲਈ ਗੱਲ ਕਰਦੇ ਹੈਗੇ ਆ, ਉਹਨਾਂ ਨੂੰ ਇਸ ਜਮਹੂਰੀਅਤ ਵਾਲੇ ਦਿਨ ਵੀ ਆ ਜਿਹੜਾ ਪੁਲਿਸ ਦਾ ਸਾਹਮਣਾ ਕਰਨਾ ਪਿਆ। ਘਰਾਂ ਦੇ ਵਿੱਚ ਲਗਾਤਾਰ ਆ ਜਿਹੜੀ ਪੁਲਿਸ ਛਾਪੇ ਮਾਰਦੀ ਰਹੀ। ਦੀਪ ਸਿੰਘ ਵਾਲਾ ਪਹੁੰਚੇ ਹੋਏ ਆ, ਇੱਥੋਂ ਇੱਕ ਨੌਜਵਾਨ ਦੇ ਘਰੇ ਪੁਲਿਸ ਆ ਜਿਹੜੀ ਲਗਾਤਾਰ ਦੋ ਤਿੰਨ ਦਿਨ ਛਾਪੇ ਮਾਰਦੀ ਰਹੀ ਆ। ਵੋਟਾਂ ਵਾਲੇ ਦਿਨ ਵੀ ਇਹਨਾਂ ਦੇ ਘਰੇ ਛਾਪਾ ਛਾਪਾਮਾਰੀ ਹੋਈ ਆ। ਕੀ ਕਾਰਨ ਸੀਗਾ, ਕਿਉਂ ਇੰਨੇ ਵਾਰੀ ਪੁਲਿਸ ਆ ਜਿਹੜੀ ਇਹਨਾਂ ਨੂੰ ਛਾਪੇ ਵੱਜ ਰਹੇ ਹੈਗੇ ਆ? ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਨੌਜਵਾਨ ਭਾਰਤ ਸਭਾ ਤੋਂ ਆਗੂ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਬਾਈ, ਵਾਰੀ ਵਾਰੀ ਤੁਹਾਡੇ ਘਰ ਪੁਲਿਸ ਆ ਰਹੀ ਹੈਗੀ ਆ, ਹੁਣ ਤੀਕ ਇਹੋ ਜਿਹੀ ਕੀ ਘਟਨਾ ਹੈਗੀ, ਕਿਸ ਘਟਨਾ ਨੂੰ ਆਧਾਰ ਬਣਾ ਕੇ ਆ ਜਿਹੜਾ ਉਹ ਪੁਲਿਸ ਵਾਰੀ-ਵਾਰੀ ਆ ਜਿਹੜਾ ਆਪਣੇ ਘਰੇ ਛਾਪੇਮਾਰੀ ਕਰ ਰਹੀ ਹੈ?
ਵਾਰ-ਵਾਰ ਪੁਲਿਸ ਦਾ ਸਾਡੇ ਘਰਾਂ ਦੇ ਵਿੱਚ ਛਾਪੇ ਮਾਰਨ ਦਾ ਕਾਰਨ ਇਹੀ ਸੀ ਕਿ ਅਸੀਂ ਲਗਾਤਾਰ ਜਿਹੜਾ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ।
ਜੀ।
ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀਗੀ ਕਿ ਬੀਜੇਪੀ ਦਾ ਜਿਹੜਾ ਵਿਰੋਧ ਕੀਤਾ ਜਾਊਗਾ, ਉਸੇ ਤਹਿਤ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਵੀ ਜਿਹੜਾ ਬੀਜੇਪੀ ਦਾ ਵਿਰੋਧ ਕਰ ਰਹੇ ਸੀ ਲਗਾਤਾਰ। ਇਸੇ ਕਾਰਨ ਪੁਲਿਸ ਜਿਹੜੀ ਉਹ ਛਾਪੇਮਾਰੀ ਕਰਦੀ ਸੀ। ਕੁਛ ਦਿਨ ਸਾਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਸੀਗਾ, ਪਰ ਅਸੀਂ ਜਿਹੜਾ ਵਿਰੋਧ ਆ ਉਹ ਲਗਾਤਾਰ ਜਾਰੀ ਰੱਖਿਆ ਜੇਲ੍ਹ ਤੋਂ ਬਾਅਦ ਆਉਣ ਤੋਂ ਬਾਅਦ ਵੀ।
ਹੂੰ। ਜੀ।
ਹਾਂ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਵੀ ਕਿੰਗਰੇ ਪਿੰਡ ਦੇ ਵਿੱਚ ਜਿਹੜਾ ਬੀਜੇਪੀ ਨੇ ਆਪਦਾ ਪੋਲਿੰਗ ਬੂਥ ਵਾਸਤੇ ਇੱਕ ਟੈਂਟ ਲਾਇਆ ਸੀਗਾ ਬਾਹਰ, ਉਹ ਕਿਸੇ ਸਾਡੇ ਹੋਏ ਸਾਥੀ ਦੀ ਜਿਹੜੀ ਨਿੱਜੀ ਜਗ੍ਹਾ ਸੀਗੀ ਅਤੇ ਉਹਦੇ ਵਿੱਚ ਚੁੱਪ ਕਰਕੇ ਆ ਕੇ ਬਿਨਾਂ ਦੱਸੇ ਟੈਂਟ ਲਾ ਗਏ ਸੀਗੇ, ਜਿਹੜਾ ਸੀ ਉਹ ਟੈਂਟ ਜਿਹੜਾ ਪੱਟ ਦਿੱਤਾ ਸੀਗਾ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਫੇਰ ਸਾਡੇ ਜਿਹੜਾ ਘਰਾਂ ਦੇ ਵਿੱਚ ਛਾਪੇਮਾਰੀ ਸ਼ੁਰੂ ਕੀਤੀ ਸੀ, ਅਰੈਸਟ ਕਰਨ ਦੀਆਂ ਸਾਨੂੰ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਦੀਆਂ ਲਗਾਤਾਰ ਜਾਰੀ ਸੀਗੀਆਂ।
ਹੂੰ।
ਅਤੇ ਇਸੇ ਤਰੀਕੇ ਨਾਲ ਹੀ ਲਗਾਤਾਰ ਜਿਹੜੀ ਪੁਲਿਸ ਆ ਉਹ ਆਪਾਂ ਨੂੰ ਐਂ ਲੱਗਦਾ ਕਿ ਵੀ ਅਸੀਂ ਜਿਵੇਂ ਬੀਜੇਪੀ ਦਾ ਵਿਰੋਧ ਕਰਦੇ ਸੀ
ਹੂੰ।
ਅਤੇ ਲੋਕਾਂ ਨੂੰ ਅਸੀਂ ਪਿਛਲੇ ਇਲੈਕਸ਼ਨ ਦੌਰਾਨ ਵੀ ਇਹ ਗੱਲਾਂ ਕਹਿੰਦੇ ਰਹੇ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਇਹ ਬੀਜੇਪੀ ਦੀ ਬੀ ਟੀਮ ਆ।
ਹੂੰ।
ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਨਹੀਂ ਯਾਰ ਵੀ ਇਹਨਾਂ ਨੂੰ ਤਾਂ ਅਸੀਂ ਦੇਖਿਆ ਹੀ ਨਹੀਂ, ਇਹ ਬਦਲਾਅ ਦੀ ਗੱਲ ਕਰਦੇ ਆ, ਇਹ ਤਾਂ ਬਦਲਾਅ ਲੈ ਕੇ ਆਉਣਗੇ। ਪਰ ਇਸ ਵਾਰ ਉਹਨਾਂ ਨੇ ਸਾਬਤ ਕਰਤਾ ਕਿ ਅਸੀਂ ਇਕੱਲੀ ਬੀ ਨਹੀਂ, ਅਸੀਂ ਏ ਦਾ ਵੀ ਹਿੱਸਾ।
ਹੂੰ।
ਜਿੱਥੇ ਲੋਕ ਬੀਜੇਪੀ ਦਾ ਵਿਰੋਧ ਕਰਦੇ ਸੀਗੇ ਅਤੇ ਪੰਜਾਬ ਪੁਲਿਸ ਭਗਵੰਤ ਮਾਨ ਦੀ ਲਾਈ ਹੋਈ, ਭਗਵੰਤ ਮਾਨ ਦੇ ਇਸ਼ਾਰੇ 'ਤੇ ਜਿਹੜੇ ਉਹ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਜਿੰਨੇ ਵੀ ਲੋਕ ਸਰਕਾਰ ਤੋਂ ਦੁਖੀ ਸੀਗੇ, ਸਰਕਾਰ ਦਾ ਵਿਰੋਧ ਕਰਦੇ ਸੀ, ਉਹ ਸਾਰਿਆਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ ਵਾਸਤੇ ਪੰਜਾਬ ਪੁਲਿਸ ਨੂੰ ਪੰਜਾਬ ਸਰਕਾਰ ਨੇ ਲਾਇਆ ਹੋਇਆ ਸੀਗਾ।
ਹੂੰ।
ਲਗਾਤਾਰ ਲੋਕਾਂ ਦੇ ਘਰਾਂ 'ਚ ਛਾਪੇਮਾਰੀ ਹੁੰਦੀ ਰਹੀ, ਆਗੂਆਂ ਨੂੰ ਫੜ ਫੜ ਜੇਲ੍ਹਾਂ ਦੇ ਵਿੱਚ ਵੀ ਬੰਦ ਕੀਤਾ ਗਿਆ, ਉਹਨਾਂ 'ਤੇ ਪਰਚੇ ਵੀ ਪਾਏ ਗਏ, ਪਰ ਜਿਹੜਾ ਵਿਰੋਧ ਸੀਗਾ ਬੀਜੇਪੀ ਦਾ ਉਹ ਲਗਾਤਾਰ ਤਿੱਖਾ ਜਿਹੜਾ ਉਹ ਹੁੰਦਾ ਗਿਆ ਇਸੇ ਤਰ੍ਹਾਂ ਹੀ।
ਜੀ। ਅੱਛਾ ਬਾਈ ਜੀ, ਤੁਸੀਂ ਕਿਹਾ ਕਿ ਅਸੀਂ ਟੈਂਟ ਆ ਜਿਹੜਾ ਉਹ ਪੱਟ ਦਿੱਤਾ ਸੀ, ਹੋਰ ਕਈ ਥਾਵਾਂ ਦੇ ਉੱਤੇ ਵੀ ਤੁਸੀਂ ਟੈਂਟ ਪੱਟੇ। ਇਸ ਤਰੀਕੇ ਦੀ ਕਾਰਵਾਈ ਕਿਤੇ ਨਾ ਕਿਤੇ ਬਹੁਤ ਸਾਰੇ ਲੋਕੀ ਇਹ ਕਹਿੰਦੇ ਹੈਗੇ ਆ, ਜਦੋਂ ਹੇਠਾਂ ਕਮੈਂਟ ਵੀ ਦੇਖੇ ਆ, ਜਦੋਂ ਤੁਸੀਂ ਪੋਸਟਾਂ ਪਾਈਆਂ ਕਿ ਗੁੰਡਾਗਰਦੀ, ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਕਿਤੇ ਨਾ ਕਿਤੇ ਜਥੇਬੰਦਕ ਵੇ ਦੇ ਬਜਾਏ ਆ ਜਿਹੜੀ ਕਿਤੇ ਨਾ ਕਿਤੇ ਗੁੰਡਾਗਰਦੀ ਬਣ ਜਾਂਦੀ ਹੈ?
ਦੇਖੋ ਜੀ, ਜਿਹੜੇ ਇਹ ਗੱਲ ਕਹਿੰਦੇ ਆ ਕਿ ਗੁੰਡਾਗਰਦੀ ਹੈ ਟੈਂਟ ਪੱਟਣਾ, ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਕੁਝ ਬੀਜੇਪੀ ਕਰ ਰਹੀ ਆ, ਜੋ ਆਰ ਐਸ ਐਸ ਕਰ ਰਹੀ ਆ, ਕੀ ਉਹ ਗੁੰਡਾਗਰਦੀ ਨਹੀਂ?
ਹੂੰ।
ਜਿਸ ਤਰ੍ਹਾਂ ਬੀਜੇਪੀ ਸਾਡੀਆਂ ਧੀਆਂ ਭੈਣਾਂ ਨੂੰ ਉਹਨਾਂ ਦੇ ਰਾਜ ਵਿੱਚ ਉਹਨਾਂ ਦੇ ਗੁੰਡੇ ਨੰਗੀਆਂ ਕਰ ਕਰਕੇ ਜਿਹੜੀਆਂ ਸੜਕਾਂ 'ਤੇ ਘੁਮਾਉਂਦੇ, ਕੀ ਉਹ ਗੁੰਡਾਗਰਦੀ ਨਹੀਂ?
ਹੂੰ।
ਜਿਹੜੇ ਬਲਾਤਕਾਰੀਆਂ ਨੂੰ ਪੰਦਰਾਂ ਅਗਸਤ ਦੇ ਦਿਨ ਇਹ ਕਹਿ ਕੇ ਛੱਡ ਦੇਣਾ ਕਿ ਇਹਨਾਂ ਦਾ ਚਾਲ ਚੱਲਣ ਬਹੁਤ ਸਾਫ਼ ਆ, ਕੀ ਇਹ ਗੁੰਡਾਗਰਦੀ ਨਹੀਂ?
ਗਊ ਰੱਖਿਆ ਦੇ ਨਾਮ ਤੇ ਲੋਕਾਂ ਦੇ ਕਤਲ ਕਰਦੇ ਨੇ, ਇਹ ਗੁੰਡਾਗਰਦੀ ਨਹੀਂ? ਧਰਮਾਂ ਦੇ ਨਾਮ ਤੇ ਲੋਕਾਂ ਨੂੰ ਲੜਾਉਣਾ, ਕੀ ਇਹ ਗੁੰਡਾਗਰਦੀ ਨਹੀਂ? ਧੱਕੇ ਨਾਲ ਕਿਸੇ ਦੇ ਧਰਮ ਸਥਾਨ ਨੂੰ ਢਾਹ ਕੇ, ਉੱਤੇ ਕਬਜ਼ਾ ਕਰਕੇ, ਅਦਾਲਤਾਂ ਤੋਂ ਫੈਸਲੇ ਕਰਾ ਕੇ ਉੱਥੇ ਰਾਮ ਮੰਦਿਰ ਬਣਾ ਲੈਣਾ, ਕੀ ਇਹ ਗੁੰਡਾਗਰਦੀ ਨਹੀਂ? ਕੀ ਇੱਕ ਬੀਜੇਪੀ ਦਾ ਟੈਂਟ ਪੱਟਿਆ ਗਿਆ ਤੇ ਇਹ ਗੁੰਡਾਗਰਦੀ ਹੋ ਗਈ? ਜਿਹੜਾ ਕੁਝ ਉਹ ਕਰ ਰਹੇ ਉਹ ਗੁੰਡਾਗਰਦੀ ਨਹੀਂ ਹੈ? ਇਹ ਤਾਂ ਇੱਕ ਜਿਹੜੀ ਗੁੰਡਿਆਂ ਦੀ ਜਮਾਤ ਸੀ, ਉਹਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਗੁੰਡਾਗਰਦੀ ਨਹੀਂ ਸੀ।
ਜੀ। ਅੱਛਾ ਬਾਈ ਜੀ, ਹੁਣ ਵੋਟਾਂ ਪੈ ਚੁੱਕੀਆਂ ਹੈਗੀਆਂ, ਇੱਕ ਨਵੀਂ ਸਰਕਾਰ ਬਣੂਗੀ, ਲੱਗਦਾ ਵੀ ਕੋਈ ਨਾ ਕੋਈ ਬਦਲਾਵ ਹੋ ਸਕਦਾ ਹੈਗਾ ਜੇਕਰ ਇੰਡੀਆ ਅਲਾਇੰਸ ਵੀ ਬਣਦਾ, ਜਾਂ ਓਵਰਆਲ ਪੋਲਿਟਿਕਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜੋ ਕੁਛ ਬੀਜੇਪੀ ਆਰਐਸਐਸ ਇੱਥੇ ਕਰਨਾ ਚਾਹੁੰਦੀ ਆ ਵੀ ਦੇਸ਼ ਦੇ ਵਿੱਚ ਉਹ ਹਿੰਦੂਤਵਾ ਵਾਲਾ ਪੱਤਾ ਜੋ ਖੇਡ ਰਹੇ ਆ, ਜੋ ਕਹਿੰਦੇ ਕਿ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਐਲਾਨਣਾ, ਜਿਵੇਂ ਉਹ ਕਹਿੰਦੇ ਹਿੰਦੂ ਹਿੰਦੀ ਹਿੰਦੁਸਤਾਨ, ਤੇ ਜਿਸ ਤਰੀਕੇ ਨਾਲ ਉਹ ਜਿਵੇਂ ਹੁਣ ਵੀ ਨੈਰੇਟਿਵ ਇੱਕ ਸਿਰਜਿਆ ਜਾ ਰਿਹਾ ਸੀ ਕਿ ਬੀਜੇਪੀ ਜਿਹੜੀ ਵਾਰ-ਵਾਰ ਕਹਿ ਰਹੀ ਸੀ ਕਿ ਅਸੀਂ ਦਲਿਤਾਂ ਦੇ ਘਰਾਂ ਤੱਕ ਪਹੁੰਚਣਾ ਚਾਹੁੰਦੇ ਹਾਂ, ਦਲਿਤਾਂ ਦੀਆਂ ਸਮੱਸਿਆ ਨੂੰ ਹੱਲ ਕਰਨਾ ਚਾਹੁੰਦੇ ਹਾਂ, ਜਿਵੇਂ ਉਹ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਜਾਤਾਂ ਤੇ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਪਾੜਨਾ, ਉਹ ਕੁਛ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਦਾ ਸਾਹਮਣੇ ਆਇਆ। ਤੇ ਬੀਜੇਪੀ ਜਿਹੜੀ ਹੁਣ ਵੀ ਉਹ ਲਗਾਤਾਰ ਆਪਦੇ ਉਸ ਏਜੰਡੇ ਨੂੰ ਲਾਗੂ ਕਰਨਾ ਚਾਹੁੰਦੀ ਆ ਕਿ ਅਸੀਂ ਹਿੰਦੂਤਵ ਦੇ ਏਜੰਡੇ ਨੂੰ ਲਾਗੂ ਕਰੀਏ। ਉਹਦੇ ਦੌਰਾਨ ਜਿਹੜਾ ਉਹ ਦਲਿਤਾਂ ਨੂੰ ਦਲਿਤ ਪੱਤਾ ਖੇਡਣਾ ਚਾਹੁੰਦੇ ਸੀ ਇਸ ਇਲੈਕਸ਼ਨ ਦੇ ਵਿੱਚ ਵੀ, ਪਰ ਉਹਨਾਂ ਨੇ ਕਿਤੇ ਵੀ ਦਲਿਤਾਂ ਵਾਸਤੇ ਜਿਹੜਾ ਉਹਨਾਂ ਦੇ ਭਲੇ ਦੀ ਗੱਲ ਨਹੀਂ ਕੀਤੀ। ਉਹਨਾਂ ਨੂੰ ਵੀ ਸਭ ਤੋਂ ਥੱਲੇ ਉਹ ਜਿਵੇਂ ਹੇਠਲੇ ਦਰਜੇ ਦੇ ਲੋਕ ਸਮਝਦੇ ਉਹ ਉਸ ਤਰੀਕੇ ਨਾਲ, ਜਿਵੇਂ ਉਹ ਆਪਦੇ ਪੈਰ ਦੀ ਜੁੱਤੀ ਸਮਝਦੇ, ਜਿਵੇਂ ਉਹ ਕਹਿੰਦੇ ਕਿ ਪਸ਼ੂ ਸ਼ੂਦਰ ਔਰ ਡੋਲ ਕੌਲ ਨਾਰੀ ਸਗਰ ਤਾੜਨ ਕੇ ਅਧਿਕਾਰੀ, ਕਿ ਉਸੇ ਤਰੀਕੇ ਨਾਲ ਉਹ ਸ਼ੂਦਰਾਂ ਨੂੰ, ਦਲਿਤਾਂ ਨੂੰ ਜਾਂ ਔਰਤਾਂ ਨੂੰ, ਜੋ ਉਹਨਾਂ ਦੀ ਇਹਨਾਂ ਪ੍ਰਤੀ ਮਾਨਸਿਕਤਾ, ਸਾਰੇ ਦਾ ਸਾਰਾ ਜਿਹੜਾ ਵੀ ਵਿਰੋਧ ਸੀਗਾ ਉਹ ਉਸੇ ਚੀਜ਼ ਦਾ ਹੁੰਦਾ ਸੀਗਾ ਕਿ ਜਿਸ ਤਰ੍ਹਾਂ ਦਾ ਰਾਜ ਪ੍ਰਬੰਧ ਬੀਜੇਪੀ ਲੈ ਕੇ ਆਉਣਾ ਚਾਹੁੰਦੀ ਆ ਵੀ ਉਹ ਇੱਕ ਗੁੰਡਾਗਰਦੀ ਵਾਲਾ, ਇੱਕ ਮਨੂ ਸਮ੍ਰਿਤੀ ਜਿਹੜੀ ਉਹ ਲਾਗੂ ਕਰਨੀ ਚਾਹੁੰਦੇ, ਉਹ ਕਹਿੰਦੇ ਕਿ ਅਸੀਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਜਿਹੜਾ ਉਹਨਾਂ ਦਾ ਵਿਰੋਧ ਵੱਧ ਤੋਂ ਵੱਧ ਹੋ ਰਿਹਾ ਸੀ। ਜਿਹੜੀਆਂ ਦੂਸਰੀਆਂ ਵੀ ਸਿਆਸੀ ਪਾਰਟੀਆਂ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਜੇ ਇੰਡੀਆ ਅਲਾਇੰਸ ਵਾਲਿਆਂ ਦੀ ਜੇ ਸਰਕਾਰ ਬਣਦੀ ਆ, ਪਰ ਨੀਤੀਆਂ ਸਾਰਿਆਂ ਦੀਆਂ ਇੱਕੋ ਹੀ ਆ। ਆਪਾਂ ਇਹ ਨਹੀਂ ਕਹਿੰਦੇ ਕਿ ਇਕੱਲੀ ਬੀਜੇਪੀ ਗੁੰਡਾਗਰਦੀ ਕਰਦੀ ਆ, ਕਰਦੇ ਤਾਂ ਉਹ ਵੀ ਆ, ਪਰ ਇਹਨਾਂ ਕੋਲੇ ਜਿੱਡੀ ਤਕੜੀ ਬਹੁਮਤ ਸੀ, ਇਹ ਕੋਈ ਵੀ ਲੋਕ ਵਿਰੋਧੀ ਫੈਸਲਾ ਲੈਣ ਲੱਗੇ ਦੂਸਰੇ ਪਾਰਟੀਆਂ ਨੂੰ ਜਾਂ ਦੂਸਰਿਆਂ ਦੀ ਇਹਨਾਂ ਨੂੰ ਹਮਾਇਤ ਦੀ ਲੋੜ ਨਹੀਂ ਸੀ। ਇਹਨਾਂ ਕੋਲੇ ਆਪਦੀ ਬਹੁਮਤ ਸੀਗੀ, ਇਹ ਆਪਦੀ ਮਰਜ਼ੀ ਨਾਲ ਫੈਸਲੇ ਲਾਗੂ ਕਰਦੇ ਸੀ। ਦੂਸਰੀ ਪਾਰਟੀ ਜੇਕਰ ਬੀਜੇਪੀ ਹਾਰ ਕੇ ਜੇ ਇੰਡੀਆ ਅਲਾਇੰਸ ਵਾਲਿਆਂ ਦੀ ਸਰਕਾਰ ਬਣਦੀ ਆ, ਉਹਨਾਂ ਕੋਲੇ ਐਡੀ ਤਕੜੀ ਜਿਹੜੀ ਉਹ ਪਾਵਰ ਨਹੀਂ ਹੋਊਗੀ ਕਿ ਉਹ ਇਸ ਤਰ੍ਹਾਂ ਦੇ ਫੈਸਲੇ ਆ ਜਿਹੜੇ ਉਹ ਲਾਗੂ ਕਰ ਸਕਣ। ਪਰ ਉਹਦੇ ਨਾਲ ਨਾਲ ਜਿਹੜੇ ਲੋਕ ਆ ਉਹ ਵੀ ਆਪਦਾ ਸੰਘਰਸ਼ ਆਪਦੀਆਂ ਮੰਗਾਂ ਵਾਸਤੇ ਉਹ ਤੇਜ਼ ਰੱਖਣਗੇ।
ਜੀ। ਅੱਛਾ ਬਾਈ, ਤੁਸੀਂ ਕਿਹਾ ਸੀਗਾ ਕਿ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈਗਾ, ਤੁਹਾਡੇ ਕੋਲੇ ਕੋਈ ਪੈਲੀ ਹੈ ਜਾਂ ਕੋਈ ਕਿਸਾਨੀ ਧੰਦਾ ਕਰਦੇ ਹੋ ਤੁਸੀਂ?
ਦੇਖੋ ਜੀ, ਮੈਂ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹਾਂ ਜੀ ਅਤੇ ਅਸੀਂ ਕਿਸਾਨੀ ਤਾਂ ਨਹੀਂ ਕਰਦੇ ਗੇ।
ਜੀ।
ਕੁਛ ਕੁ ਜ਼ਮੀਨ ਹੈਗੀ, ਉਹ ਠੇਕੇ 'ਤੇ ਲੈ ਕੇ ਅਸੀਂ ਖੇਤੀ ਕਰਦੇ ਹਾਂ। ਪਰ ਇਕੱਲਾ ਇਹ ਨਹੀਂ ਗਾ ਕਿ ਇਕੱਲੇ ਜ਼ਮੀਨ ਵਾਲਿਆਂ ਦੀ ਲੜਾਈ ਹੈ ਇਹ। ਜੇ ਆਪਾਂ ਗੱਲ ਕਰੀਏ ਕਿ ਬੀਜੇਪੀ ਸਰਕਾਰ ਦੇ ਦੌਰਾਨ ਹੀ ਹੁਣ ਕਹਿੰਦੇ ਆ ਕਿ ਬਾਰਡਰ ਦੇ ਉੱਪਰੋਂ ਜੇ ਬੀਐਸਐਫ ਨਾ ਚਾਹਵੇ ਤੇ ਪੱਤਾ ਵੀ ਜਿਹੜਾ ਨਹੀਂ ਉਹ ਹਿੱਲਦਾ, ਅਤੇ ਕੁਆਂਟਲਾਂ ਦੇ ਹਿਸਾਬ ਨਾਲ ਬੀਜੇਪੀ ਦੇ ਰਾਜ ਦੇ ਵਿੱਚ ਕੇਂਦਰ ਦਾ ਰਾਜ ਆ, ਕੇਂਦਰ ਦੀ ਉਹ ਬਾਰਡਰ ਸਿਕਿਉਰਿਟੀ ਆ, ਉਹਦੀ ਛਤਰ ਛਾਇਆ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਸਾਡਾ ਬਾਰਡਰ ਪਾਰ ਜਿਹੜਾ ਉਹ ਚਿੱਟਾ ਹੁੰਦਾ। ਉਹ ਚਿੱਟਾ ਇਹ ਨਹੀਂ ਦੇਖਦਾ ਕਿ ਉਹਨੇ ਕਿਸਾਨ ਦਾ ਘਰ ਬਰਬਾਦ ਕਰਨਾ, ਮਜ਼ਦੂਰ ਦਾ ਘਰ ਬਰਬਾਦ ਕਰਨਾ, ਕਿਸੇ ਵਪਾਰੀ ਦਾ ਕਰਨਾ ਜਾਂ ਕਿਸੇ ਲੀਡਰ ਦਾ ਕਰਨਾ, ਉਹ ਸਾਰਿਆਂ ਨੂੰ ਪ੍ਰਭਾਵਿਤ ਕਰਦਾ। ਇਸ ਕਰਕੇ ਇਕੱਲਾ ਇਹ ਨਹੀਂ ਗਾ ਕਿ ਇਹ ਜਿਹੜੀ ਲੜਾਈ ਵੀ ਉਹ ਇਕੱਲੇ ਕਿਸਾਨਾਂ ਦੀ ਸੀ ਬੀਜੇਪੀ ਦੇ ਖਿਲਾਫ, ਇਹ ਹਰੇਕ ਵਰਗ ਨੂੰ ਜਿਹੜਾ ਬੀਜੇਪੀ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਲਤਾੜਿਆ। ਇਸ ਕਰਕੇ ਉਹ ਹਰੇਕ ਨੂੰ ਇਹਦੇ ਖਿਲਾਫ ਜਿਹੜਾ ਉਹ ਉੱਠਣ ਦੀ ਲੋੜ ਸੀ ਅਤੇ ਲੋਕ ਉੱਠੇ ਵੀ ਆ।
ਜੀ।
ਇਕੱਲਾ ਜੇ ਅਸੀਂ ਸਾਡੇ ਕੋਲੇ ਜ਼ਮੀਨ ਹੈ ਨਹੀਂ, ਸਾਡੇ ਜ਼ਮੀਰ ਜ਼ਰੂਰ ਜਾਗਦੇ ਆ। ਜੋ ਕੁਛ ਬੀਜੇਪੀ ਗਲਤ ਕਰ ਰਹੀ ਆ ਲੋਕਾਂ ਨਾਲ, ਸਾਡੇ ਸਮਾਜ ਨਾਲ ਜੋ ਗਲਤ ਹੁੰਦਾ, ਉਹਦੇ ਖਿਲਾਫ ਅਸੀਂ ਆਵਾਜ਼ ਜਿਹੜੀ ਆਪਦੀ ਉਹ ਬੁਲੰਦ ਕਰਦੇ ਹਾਂ ਲਗਾਤਾਰ।